ਸਿੱਧੂ ਮੂਸੇਵਾਲੇ ਨੂੰ ਇਸ ਜਹਾਨ ਤੋਂ ਗਏ ਨੂੰ ਪੌਣੇ ਦੋ ਸਾਲ ਦਾ ਉੱਤੇ ਦਾ ਸਮਾਂ ਹੋ ਗਿਆ, ਪਰ ਹਾਲੇ ਤੱਕ ਪਰਿਵਾਰ ਨੂੰ ਇਨਸਾਫ ਨਾਮ ਦੀ ਚਿੜੀ ਕਿਤੇ ਦਿਖ ਨਹੀਂ ਰਹੀ। ਸਿੱਧੂ ਦੇ ਪਿਤਾ ਅਕਸਰ ਆਪਣੇ ਪੁੱਤ ਦੇ ਇਨਸਾਫ ਲਈ ਸਰਕਾਰਾਂ ਨੂੰ ਤੇ ਹਮੇਸ਼ਾ ਕੋਰਟ ਕਚਹਿਰੀ ਦੇ ਗੇੜੇ ਲਾਉਂਦੇ ਰਹਿੰਦੇ ਨੇ। ਤੇ ਹੁਣ ਸਿੱਧੂ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਆਪਣੇ ਇੰਸਟਾਗ੍ਰਾਮ ਉੱਤੇ ਇੱਕ ਸਟੋਰੀ ਸ਼ੇਅਰ ਕੀਤੀ ਹੈ, ਜਿਸ ਵਿੱਚ ਲਿਖਿਆ, ਐਨਆਈਏ ਦੁਆਰਾ ਅੱਤਵਾਦੀ ਕੋਸ਼ਿਸ਼ ਕੀਤੇ ਗਏ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਵਿੱਚ ਇੰਟਰਵਿਊ ਨੂੰ ਇੱਕ ਸਾਲ ਬੀਤ ਚੁੱਕਾ, ਪਰ ਪੰਜਾਬ ਸਰਕਾਰ ਨੂੰ ਜਾਂਚ ਕਰਨ ਲਈ ਹਜੇ ਵੀ ਤਿੰਨ ਮਹੀਨੇ ਹੋਰ ਚਾਹੀਦੇ ਨੇ। ਇਹ ਗੈਂਗਸਟਰ ਲੋਕਾਂ ਨੂੰ ਹਰ ਰੋਜ਼ ਮਾਰ ਰਹੇ ਨੇ ਅਤੇ ਜੇਲ੍ਹਾਂ 'ਚੋਂ ਨਸ਼ਾਖੋਰੀ ਅਤੇ ਫਿਰੌਤੀ ਵਸੂਲਣ ਦਾ ਸਾਮਰਾਜ ਚਲਾ ਰਹੇ ਨੇ, ਪਰ ਵਿਧਾਨ ਸਭਾ ਵਿੱਚ ਜਾਂ ਬਾਹਰ ਪੰਜਾਬ ਸਰਕਾਰ ਦਾ ਇਸ ਮੁੱਦੇ ਤੇ ਚਰਚਾ ਕਰਨ ਦਾ ਕੋਈ ਇਰਾਦਾ ਨਹੀਂ ਜਾਪਦਾ। ਵਿਧਾਨ ਸਭਾ ਸਪੀਕਰ ਜੀ, ਕੀ ਮਸਲਾ ਇੰਨਾ ਕਿ ਪੰਜਾਬ ਦੇ ਗੈਂਗਸਟਰਾਂ ਤੇ ਦੋ ਮਿੰਟ ਦੀ ਗੱਲ ਖਤਮ ਕਰਨ ਤੋਂ ਪਹਿਲਾਂ ਹੀ ਵਿਧਾਇਕ ਦਾ ਮਾਈਕ ਬੰਦ ਕਰਵਾ ਦਿੱਤਾ? ਜੇਕਰ ਅਸੀਂ ਇਸ ਤੇ ਚਰਚਾ ਕਰਨ ਲਈ ਵੀ ਤਿਆਰ ਨਹੀਂ ਹਾਂ, ਤਾਂ ਅਸੀਂ ਇਸ ਗੈਂਗਸਟਰ ਨੂੰ ਰੋਕਣ ਲਈ ਸਖਤ ਕਾਨੂੰਨ ਕਦੋਂ ਬਣਾ ਸਕਾਂਗੇ? Justice for Sidhu Moosewala. ਦੋਸਤੋ, ਇਸੇ ਤਰ੍ਹਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ ਲੱਗਦਾ ਨਹੀਂ ਕਿ ਸਿੱਧੂ ਮੂਸੇਵਾਲੇ ਨੂੰ ਇੰਨਾ ਜਲਦੀ ਜਸਟਿਸ ਮਿਲਣ ਵਾਲਾ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ, ਜਰੂਰ ਕਮੈਂਟਾਂ ਵਿੱਚ ਰਾਏ ਸਾਂਝੇ ਕਰ ਦਿਓ।